ਲੈ ਵੀ ਇੱਕ ਚੀਜ਼ ਨਵੀਂ ਲਿਆਉਣ ਲੱਗੇ ਆ, ਨਾਂ ਨਹੀਂ ਲੈਣਾ ਹਜੇ। ਵੇਖਨੇ ਆ ਕੀ ਨਿਕਲਦਾ ਵਿੱਚ ਇਹਦੇ। ਉਹ ਸ਼ੀਸ਼ਾ ਈ ਓ। ਗੁਰੂਆ, ਸ਼ੀਸ਼ਾ ਚੈੱਕ ਕਰ।
ਠੀਕ ਆ, ਸਹੀ ਆ, ਪਤਾ ਕੀ ਗੱਲ ਆ?
ਆ ਸੁਰਮਾ ਪਾਉਣਾ ਤੇ।
ਨਹੀਂ ਨਹੀਂ, ਆਈਬ੍ਰੋ ਦੇਖਣ ਵਾਸਤੇ ਨਾ ਭਰਾਵਾ, ਕੁੜੀਆਂ ਮੰਗਦੀਆਂ ਸ਼ੀਸ਼ਾ ਦਿਖਾਓ, ਕਲਾਇੰਟ ਆਉਂਦੇ ਜਿਹੜੇ, ਉਹਨਾਂ ਨੂੰ ਸਾਡੇ ਕੋਲ ਸ਼ੀਸ਼ਾ ਹੀ ਨਹੀਂ ਹੈ। ਓਕੇ ਦਾ ਰਿਪੋਰਟ ਹੈ ਨਾ ਕੰਮ ਇਹ।
ਵੇਖੋ, ਕਰੋ ਗੱਲ, ਘੈਂਟ ਲੱਗਣ ਡਿਆ ਕਿ ਨਹੀਂ?
ਇਹ ਬੰਦੇ 300 ਦਾ ਆਇਆ ਸੀ ਨਾ, ਨਹੀਂ 300 ਦਾ ਨਹੀਂ, 700 ਦਾ ਖਣੀ ਆਇਆ, 700 ਦਾ ਹੋਣਾ। ਸ਼ੀਸ਼ਾ ਸਬੂਤਾ ਹੀ ਹੈ ਨਾ ਬਸ।
ਤਾਂ ਵਾ ਸਬੂਤਾ ਵਾ।
ਮਹਾਰਾਜਿਆਂ ਵਾਲੀ ਫੀਲਿੰਗ ਆਊਗੀ।
ਸਹੀ ਗੱਲ ਹੀ ਆ।
ਮੈਂ ਮੁਖੜਾ ਵੇਖਾਂ ਆਪਣਾ, ਨਾ ਨਾ ਨਾ, ਇਹ ਕੰਜਰ ਨਹੀਂ ਜਚਣ ਡਿਆ। ਆਹ ਕਿੱਦਾਂ ਨਟ ਚੜਨਾ ਮੈਨੂੰ? ਨਹੀਂ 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 ਨਹੀਂ, ਹੇਠੋਂ ਨਹੀਂ ਲੱਗਣਾ ਨਟ ਮਾ ਉਹਦੇ ਹੇਠੋਂ।
ਨਹੀਂ, ਸਟੈਂਡ ਵਾ ਇਹਦਾ।
ਇਹ ਰੰਗ ਕੀਤਾ ਵਾ ਮੈਨੂੰ ਲੱਗਦਾ ਲੋਹੇ ਦੇ ਉੱਤੇ, ਹਨਾ?
ਤੇ ਕੀਤਾ ਵਾ।
ਆ ਰੰਗ ਹੀ ਕੀਤਾ, ਲੱਥ ਗਿਆ ਰੰਗ ਆ, ਮਾੜਾ ਮਾੜਾ ਲੱਥਾ ਹੈ।
ਰੰਗ ਕੀਤਾ ਆ ਕੇ।
ਚਲ ਕੋਈ ਗੱਲ ਨਹੀਂ, ਲੱਥ ਗਿਆ ਤਾਂ ਕੋਈ ਚੱਕਰ ਨਹੀਂ।
ਆ ਕੌਲੀ ਜੀ ਮਿਲੀ ਨਾਲ।
ਨਹੀਂ, ਇੱਥੇ ਖਲੋਣਾ ਮੈਂ, ਇੱਥੇ ਤੇ ਖਲੋਣਾ।
ਲੈ ਵੀ ਘਰ ਹੁਣ ਰੱਖ ਚਾਚਾ ਇੱਥੇ। ਲੈ ਵੀ ਕਰੋ ਚੈੱਕ ਹੁਣ। ਲੱਗਦਾ ਕਿ ਨਹੀਂ ਘੈਂਟ ਪੂਰਾ?
ਘੈਂਟ ਆ।
ਕੋਕਾ ਕੰਮ ਪੂਰਾ। ਬਹੁਤਾ ਹੀ ਸ਼ਾਨਦਾਰ ਲੱਗਣ ਡਿਆ। ਚਾਚੇ ਦੀ ਖੁਸ਼ੀ ਚੈੱਕ ਕਰਾਂ।
ਸਹੀ ਲੱਗਾ ਭਲਾ? ਸਹੀ ਹੈ, ਦੋਨਾਂ ਸਾਈਡਾਂ ਤੋਂ ਦੇਖ ਸਕਦੇ ਹਾਂ ਆਪਾਂ। ਚੱਲ ਸਹੀ ਹੈ, ਵਧੀਆ ਹੋ ਗਿਆ ਜੀ। ਆਹ ਤੇ ਟੈਨਸ਼ਨ ਦੂਰ ਹੋ ਗਈ ਹੁਣ। ਇਹ ਕਲਾਇੰਟ ਨੂੰ ਦਿਖਾਉਣਾ। ਹਾਂਜੀ ਮੈਡਮ, ਦੇਖੋ ਫੇਸ ਤਾਂ। ਹਾਂਜੀ।
ਏਦਾਂ ਦਾ ਪੱਬਜੀ ਚ ਆਉਂਦਾ ਹੁੰਦਾ ਸਾਡੇ।
ਹਾਂ, ਹੁਣ ਬਣ ਗਈ। ਚੱਲ ਵੀ ਹੁਣ ਚੱਲੇ ਆ, ਭਾਈ ਉਹਨਾਂ ਦੀ ਗੱਡੀ ਕਰਤੀ ਹੈ ਵਾਪਸ। ਹਾਏ ਵੇ, ਮੁੰਡਾ ਭੱਜ ਗਿਆ ਮੇਰਾ ਓਏ। ਚੱਲ ਸ਼ੇਰਾ।
ਓਏ, ਤੁਹਾਡੇ ਸਾਹਮਣੇ ਜੇ ਕਿਤੇ ਮੈਂ ਦੋ ਕੁ ਵਾਰੀ ਮੋਟਰਸਾਈਕਲ ਦੀ ਅੱਤ ਕਰਾ ਲਈ ਨਾ, ਤੇ ਉਹਨੇ ਨਾਲ ਹੀ ਇੱਟ ਮਾਰ ਦੇਣੀ ਮੇਰੇ, ਵੇਖੀ ਇਹ।
ਨੇਟ ਕਿਉਂ ਨੇ ਹਨਾ। ਚੱਲ ਓਏ, ਭੱਜ ਜਾ ਇੱਥੇ, ਮੋਟਰਸਾਈਕਲ ਨੂੰ ਕਦੀ ਹੱਥ ਨਹੀਂ ਲਾਉਣਾ।
ਭਾਜਾ ਮੈਂ ਇਹਨੂੰ ਹੱਥ ਨਹੀਂ ਲਾਉਣਾ ਹੁਣ ਕਦੀ।
ਉਹਨੇ ਨਾ ਹੱਥ ਤੋੜ ਦੇਣੇ ਜਿਹਨੂੰ ਹੱਥ ਲਾਇਆ ਤੇ। ਇੱਕ ਅੱਧੀ ਵਾਰੀ ਨਾ ਸਟੰਟ ਜਿਹਾ ਮਾਰੀ ਨਾ ਤਾਂ ਨੂੰ। ਢੋ ਦੇ ਪੁੱਤ ਬੂਹਾ, ਢੋ ਦੇ, ਢੋ ਦੇ ਬੂਹਾ। ਦਾਦੀ ਨੂੰ ਮਿਲਿਆ ਜਾਂ ਦਾਦੀ ਨੂੰ ਮਿਲਿਆ, ਆਵਾਜ਼ਾਂ ਨਹੀਂ ਮਾਰਨ ਦਾਦੀ। ਇਹ ਪਾ ਦੋ ਬੱਚੀ, ਭੱਜ ਕੇ ਭੱਜ ਕੇ।
ਮੇਰਾ ਪੁੱਤ, ਉਂਬਲੇ ਮੇਰਾ ਪੁੱਤ ਕੇ ਪੱਫੀ ਪਾਉਂਦਾ ਹੁਣ ਤੇ ਬਾਬੂ ਜਿਹਾ।
ਆ ਸਟੰਟ ਨਾ ਮਰਾ ਮੋਟਰਸਾਈਕਲ ਦੇ, ਆ ਸਟੰਟ ਡਿਆ ਮਰਾਉਣ।
ਦਾਦਾ, ਮੋਟਰਸਾਈਕਲ ਸੁੱਟਤਾ ਈ।
ਆ ਮੋਟਰਸਾਈਕਲ ਥੱਲੇ ਸੁੱਟਤਾ ਵਾ।
ਉਹਨੂੰ ਪਤਾ ਨਹੀਂ ਡਿਆ ਕਰਨਾ।
ਆ ਜੱਸੀ ਡਿਆ ਈ ਓ।
ਇਹ ਵੀ ਰੁਕ ਜਾ, ਪਾ ਲੈਂਦੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਚੱਲੇ ਆ ਸ਼ਾਪਿੰਗ ਕਰਨ ਵਾਸਤੇ, ਵਿਆਹ ਆ ਗਿਆ ਵਾ ਤੇ ਮੈਂ ਕਿਹਾ ਚੱਲ ਕੋਈ ਲੈ ਜਾਈਏ ਝੱਗਾ ਇੱਕ ਅੱਧਾ। ਕੀ ਕਹਿੰਦੇ ਨੇ, ਝੱਗਾ ਹੀ ਕਹਿੰਦੇ ਨੇ ਪਹਿਲੀਆਂ ਚ।
ਝੱਗਾ ਲਿਆਉਣਾ, ਝੱਗਾ ਨਾਲ ਧੋਤੀ ਵੇਖ ਲਿਆਉਣੀ ਆ।
ਨਹੀਂ ਨਹੀਂ, ਕਮੀਜ਼ ਨੂੰ ਝੱਗਾ ਹੀ ਕਹਿੰਦੇ ਸਾਰੇ ਜਣੇ। ਲੈ, ਡੈਡੀ ਅੱਗੇ ਜੱਸੀ ਨੇ ਦੋ ਵਾਰੀ ਚੁੱਕ ਕੇ ਮਾਰਿਆ ਮੋਟਰਸਾਈਕਲ, ਚੁਕਾਇਆ ਕਿ ਐ ਚੁੱਕ ਕੇ ਹੇਠਾਂ।
ਅੱਛਾ, ਅੱਗੇ ਬੇੜਾ ਗਰਕ ਹੋਇਆ ਤੇ ਨਵਾਂ ਹੀ ਫਾਹਾ ਲੱਗ।
ਇਹ ਆ ਦਾਦਾ ਮੈਨੂੰ ਇਹ ਕਹਿੰਦਾ, ਕਹਿੰਦਾ ਮਾੜਾ ਮਾੜਾ ਚੁਕਾ ਕੇ ਆਇਆ, ਘਰ ਹੁੰਦਾ ਕਿ ਨਹੀਂ? ਘਰ ਕਰਾਉਂਦਾ ਹੀ ਮੇਰੇ ਕੋਲੋਂ, ਵੇਖ ਲੈ ਫਿਰ।
ਕਿਆ ਜੱਸੀ ਜਿਹੜਾ ਕਹਿ ਕੇ ਆਇਆ?
ਯਾਰ ਆਉਣ ਨਹੀਂ ਡਿਆ ਕੋਈ।
ਜਾ ਕਹਿ ਜਾ ਕੇ। ਜਾ ਰਹੇ ਅੰਮ੍ਰਿਤਸਰ ਵੱਲ ਨੂੰ। ਥੋੜੀ ਜਿਹੀ ਪਹਿਲਾਂ ਕੀਤੀ ਅਸੀਂ ਲੜਾਈ ਤੇ ਹੁਣ ਜਾ ਰਹੇ ਹਾਂ ਆਪਾਂ। ਰਸਤੇ ਵਿੱਚ ਅਮਰੂਦ ਜਿਹੇ ਲਵਾਂਗੇ ਜੇ ਆਂਟੀ ਖਲੋਤੀ ਹੋਊਗੀ ਤੇ। ਠੀਕ ਆ।
ਹਾਲੇ ਤਾਂ ਟੋਲ ਹੀ।
ਖੱਟੇ ਮਿੱਠੇ ਖੱਟੇ ਮਸਾਲੇ ਵਾਲੇ ਅਮਰੂਦ, ਖੱਟੇ ਮਸਾਲੇ ਵਾਲੇ।
ਕਿਹੜੇ? ਕੋਈ ਕਹਿੰਦੀ ਸਵੇਰੇ ਢਿੱਲੋਂ ਕੱਢੂ ਖੱਟੇ ਮਸਾਲੇ ਵਾਲੇ ਅਮਰੂਦ, ਉਹਦਾ ਫੋਨ ਆਈ ਜਾਣ ਡਿਆ।
ਕੋਈ ਗੱਲ ਨਹੀਂ ਯਾਰ, ਆਪਣੇ ਨਾਲ ਪੜ੍ਹਦਾ ਰਿਹਾ ਮੇਰੇ।
ਭੇਜਾਂ ਨੂੰ ਕਲਿੱਪ ਭੇਜਦਾ ਰੋਜ਼ ਆ।
ਭੇਜ ਦੇ, ਕੋਈ ਗੱਲ ਨਹੀਂ, ਆਪਣੀ
ਪਤਾ ਕਿਹੜੀ ਗੱਲ ਕਰਨ ਡਿਆ, ਸਾਰੇ ਆ ਪੜਾਉਂਦਾ ਰਿਹਾ ਵਾ ਆਪਾਂ ਨੂੰ ਤੇ ਕਹਿੰਦਾ ਮੇਰਾ ਯਾਰ ਆ ਉਹ। ਤੇ ਮੈਡਮ ਮੈਡਮ
ਹੈਂ। ਮੈਨੂੰ ਤੇ ਉਹਦਾ ਫਰੈਂਡ ਤੌਰ ਤੇ ਆ। ਮੈਨੂੰ ਕਹਿੰਦੀ ਮੇਰੇ ਅੱਜ ਭਰਾ, ਮੈਡਮ ਮੈਨੂੰ ਕਹਿੰਦੀ ਮੇਰੇ ਸੂਟ ਨਾਲ ਦੀ ਪੱਗ ਬੰਨ੍ਹ ਗਿਆ।
ਹਾਂ
ਮੈਂ ਠੀਕ ਆ ਮੈਡਮ ਜੀ, ਜੋ ਤੁਹਾਡਾ ਹੁਕਮ ਮੰਨ ਜਾਂਗੇ। ਮੈਂ ਪਾਸ ਕਰ ਦਿਓ, ਪੱਗਾਂ ਤੇ ਸਾਰੀਆਂ ਲੈ ਆਵਾਂਗਾ ਜਿਹੜੇ ਤੁਹਾਡੇ ਸੂਟ ਵਾ।
ਆਹ ਪੱਗਾਂ ਕੇ ਸਾਰੀਆਂ ਲੈਵਾਂਗੇ।
ਪੱਗਾਂ ਸਾਰੀਆਂ ਕੋਈ ਗੱਲ ਨੀ, ਪਾਸ ਕਰਦੀ ਬਸ।
ਕਹ ਚਾਚੇ ਕੋ ਵਾਧੂ, ਕਹ ਚਾਚੇ ਕੋ ਵਾਧੂ ਆ।
ਚਾਚੇ ਕੋ ਵਾਧੂ ਆ, ਇਕੱਲੇ ਬੂਟ ਲੈਣ ਲਈ।
ਤੇ ਆਪਣੇ ਕੋ ਵਾਧੂ, ਕੁਝ ਕੁ ਭਾਪੇ ਕੋ ਹੈਗੀਆਂ।
ਹਾਂ, ਕੁਝ ਭਾਪੇ, ਕੋਈ ਦਾਦੇ ਵਾਲੀਆਂ ਪਈਆਂ, ਉਹ ਵੀ ਲੈ ਆਵਾਂਗੇ।
ਉਹ ਪੂਰੇ ਮੈਂ ਕਹਿੰਦਾ ਮੈਚਿੰਗ ਕਰ ਦੇਣਾ।
ਇੱਕ ਬੰਦੇ ਕੋ ਹੋਰ ਚੱਲੇ, ਉਹਦੇ ਕੋ ਵੀ ਹੈਗੀ ਆ ਖੱਟੇ ਰੰਗ ਵਾਲੀ, ਉਹ ਵੀ ਲੈ ਆਵਾਂਗੇ।
ਆਹ, ਖੱਟਾ ਰੰਗ ਜ਼ਿਆਦਾ ਵਧੀਆ।
ਉਹ ਵੀ ਸੂਟ ਪਾਉਂਦੀ ਆ ਡਿਜ਼ਾਈਨ ਵਾਲੇ ਮੈਡਮ।
ਇਹ ਪੀਲੇ ਰੰਗ ਦਾ ਕਦੇ ਸੂਟ ਨਹੀਂ ਪਾਇਆ, ਉਹ ਪਾਉਣ ਨੂੰ
ਪੀਲੇ, ਆਹ ਸਹੀ ਗੱਲ ਆ।
ਫਿਰ।
ਪਾਉਂਦੀ ਇੱਕ ਮੈਡਮ, ਪਰ ਪੀਲੀ ਪੱਗ ਨਹੀਂ ਜਚਣੀ।
ਨਹੀਂ ਜਾਜਾ ਨਹੀਂ ਨਹੀਂ ਨਹੀਂ, ਮੱਖੀਆਂ ਦਾ ਘਰ ਨਹੀਂ, ਫਿਰ ਤੂੰ ਭਗਵੰਤ ਮਾਨ ਬਣ ਜਾਊਗਾ ਨਾ ਜ਼ਿਆਦਾ।
ਮੱਖੀਆਂ ਦਾ ਘਰ। ਆਹੋ ਉਹੀ ਆ। ਫਿਰ ਮੈਨੂੰ ਸਕੂਲ ਚ ਐ ਜਾਣਾ ਪਿਆ ਕਰਨਾ, ਇਧਰੇ ਐਂਟਰੀ ਐ ਕਰਨੀ ਪਿਆ ਕਰਨੀ ਆ।
ਦੀਵਾ ਬਣਾ ਕੇ, ਦੀਵਾ
ਨਹੀਂ ਨਹੀਂ ਨਹੀਂ, ਐਮਐਲਏ ਵਾਂਗੂ ਹੱਥ ਖੜਾ ਕਰਨਾ ਪਿਆ ਕਰਨਾ।
ਦੀਵਾ ਬਣਾਉਣਾ।
ਹਾਂ ਹਾਂ,
ਸਮਝ ਲੈ ਵੀ ਸ਼ਹਿਰੀ ਵਾਲਾ ਆਪਦਾ ਨਾਲ ਹੀ ਮਿਲ ਜਾਣਾ ਕਿ ਨਹੀਂ?
ਬਸ ਨਾਲ ਹੀ ਕੁੜਤਾ ਪਜਾਮਾ ਪਾ ਲਿਆ ਕਰਨਾ ਵਾ, ਗੋਲਡ ਕਲਰ ਦੀ ਆਵਾਜ਼ ਲਾ ਲਿਆ ਕਰਨੀ ਆ। ਏਦਾਂ ਜਾਇਆ ਕਰਨਾ ਨਾ, ਇਹ ਯੂਨੀਫਾਰਮ ਹੋਣੀ ਚਾਹੀਦੀ ਆ।
ਆ ਸਹੀ ਗੱਲ, ਆ ਸਹੀ ਗੱਲ ਆ।
ਗੋਲਡ
ਕਿਹੜੀ ਵਾਚ ਕਿਹੜੀ ਹੋਣੀ ਚਾਹੀਦੀ ਉਸਤਾਦ?
ਗੋਲਡ ਕਲਰ ਦੀ ਜਿਹੜੀ ਤੇ ਮੋਟੇ ਜਿਹੇ ਖੋਤੇ ਜਿਹੇ ਮੂੰਹ ਵਾਲੀ, ਗੋਲਡ, ਪੂਰੀ ਗੋਲਡਨ।
ਸਹੀ ਗੱਲ ਆ। ਨਹੀਂ ਨਹੀਂ ਤੇ ਮਾੜਾ ਢਿੱਲੋਂ ਸਰ ਨੂੰ ਕਹਿ ਦੇ ਵੀ ਲਈ ਆ ਜੇ ਹੈਗੀ ਤੁਹਾਡੇ ਕੋਲ।
ਆਹੋ, ਕੋਈ ਗੱਲ ਨਹੀਂ, ਦਿੰਦਾ ਸਵੇਰੇ ਬੰਨ ਕੇ ਭੇਜੀ ਮੈਨੂੰ, ਸਵੇਰੇ ਬੰਨ ਕੇ ਭੇਜੂਗਾ।
ਨਹੀਂ, ਸਹੀ ਗੱਲ, ਸਹੀ ਗੱਲ ਆ। ਸਿਫਾਰਿਸ਼ ਮੈਂ ਪਾ ਦੂੰ, ਕੋਈ ਗੱਲ ਨਹੀਂ।
ਢੋਲ ਅੱਜ।
ਇੱਧਰ ਖਾ ਰਹੇ ਅਮਰੂਦ ਹਾਂ, ਰਸਤੇ ਵਿੱਚ ਲਏ ਆ। ਆਂਟੀ ਉਹਨਾਂ ਦੇ ਫੇਰ ਬੜੀਆਂ ਸੱਟਾਂ ਲੱਗੀਆਂ, ਐਕਸੀਡੈਂਟ ਹੋ ਗਿਆ ਉਹਨਾਂ ਦਾ।
ਉਹ ਕਿਦਾਂ?
ਰੇੜੀ ਲਾਈ ਉਹਨਾਂ ਵਿਚਾਰਿਆਂ ਨੇ ਤੇ ਇੱਕ ਮੋਟਰਸਾਈਕਲ ਮਾਰ ਗਿਆ ਬੜੀ ਤੇਜ਼।
ਆਜੋ, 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 ਆਜੋ। ਕੀ ਹਾਲ ਜੀ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਫਿਰ ਮਨਿੰਦਰ ਭਾਈ ਦੀ ਗੱਲ ਦੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ?
ਆ ਪੁੱਤਰ।
ਚੱਲ ਆ ਜਾ, ਆ ਜਾ, ਆ ਜਾ। ਚੱਲੀਏ ਗਾਂਹ ਹੁਣ। ਹੁਣ ਚੱਲੇ ਆਪਾਂ ਗੋਪੀ ਵੱਲ 10 ਮਿੰਟ।
ਕੋਈ ਨਹੀਂ, ਕੋਈ ਨਹੀਂ, ਰੋਟੀ ਖਾ ਲਾਉਣ ਚੱਲੇ ਈ ਓ।
ਗੋਪੀ ਵੱਲ ਚੱਲੇ, ਆਪੇ ਸ਼ਾਪਿੰਗ ਕਰਨ ਦੇ, ਮੈਂ ਨਹੀਂ ਜਾਣਾ ਜਾਣਾ ਮੈਂ ਨਾਲ ਗਾ। ਚੱਲ ਆ ਚੱਲੀਏ ਆਪਾਂ। ਕਿਵੇਂ ਆ ਸਿੰਘ?
ਹੁਣ ਮੈਨੂੰ ਭੁੱਲ ਗਈ ਆ। ਜੀ ਖਾਲਸਾ ਜੀ, ਕਿੱਦਾਂ ਜਾਂਦੇ?
ਕੀ ਹਾਲ ਜੇ ਭਾਈ? ਫਤਿਹ ਜੀ। ਵਧਾਈਆਂ ਭਾਈ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਬਹੁਤ ਬਹੁਤ ਮੇਰੇ ਭਰਾ।
ਸਾਰੇ ਜਾਣੇ ਕਹਿੰਦੇ ਸੀ ਵੀ ਗੋਪੀ ਕੋਲ ਜਾਇਆ, ਗੋਪੀ ਦਾ ਘਰ ਪੈ ਰਿਹਾ, ਤੇ ਗੋਪੀ ਨੂੰ ਮੇਰੇ ਵੱਲੋਂ ਭਾਈ ਕਰੋੜਾਂ ਕਰੋੜਾਂ ਵਧਾਈਆਂ ਨੇ। ਕਿ ਨਹੀਂ ਗੋਪੀ ਭਾ? ਠੀਕ ਨਹੀਂ ਗੱਲ?
ਕਿਆ ਸੱਬੇ ਵਾਲਾ ਹਾਲ ਕਰਨਾ ਐਤਕੀ?
ਐਰਕਾਂ ਇਕੱਠ ਕਰਨਾ ਕਿ ਨਹੀਂ ਫਿਰ ਪਿੰਡ ਕਿ ਨਹੀਂ?
ਕੱਟ ਕਰਨਾ ਐਤਕੀ।
ਇਕੱਠ ਨਹੀਂ ਭਰਾਵਾ ਕਰਨਾ, ਰਹਿਣ ਦੇ, ਇੰਨਾ ਨਹੀਂ ਹੈਗਾ ਨਾ
ਕਹ ਮੈਂ ਲੈਂਟਰ ਜੋਗੇ ਹੀ ਆ, ਕਹ ਮੁੜ ਕੇ ਇਕੱਠ ਤੇ ਜਿਹੜਾ ਇਕੱਠ ਕਰਨਾ ਨਾ।
ਉਹਨਾਂ ਕੱਢ ਕੇ ਨਾ ਉਹਨਾਂ ਦੇ ਲੈਂਟਰ ਪੈ ਜਾਣਾ।
ਆਹੋ, ਸਹੀ ਗੱਲ ਆ।
ਨਹੀਂ ਵੀਰ ਜੀ, ਆਪਾਂ ਹੈਗੇ ਆ, ਆਪਾਂ ਹੈਗੇ ਮਾੜੇ ਮਾਤੜ ਬੰਦੇ, ਵਧੀਆ।
ਕਹ ਤੁਹਾਡਾ ਇਰਾਦਾ ਹੈ ਵੀ 50 ਕਿਲੋ ਬਰਫੀ ਲੱਗ ਜਾਏ। ਨਹੀਂ ਨਹੀਂ, ਉਹ ਮੇਰੇ ਹੁੰਦੇ ਪਰਵਾਹ ਕਰਦਾ ਤਾਂ ਆਪਾਂ ਹੈਗੇ ਤਗੜੇ ਬੰਦੇ, ਉਹ ਭਰਾ ਨਾਲ ਆ ਵੀ।
ਨਹੀਂ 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 ਨਹੀਂ, ਰੱਬ ਨੇ ਜੋ ਦਿੱਤਾ ਸਹੀ ਆ।
ਨਹੀਂ ਨਹੀਂ, ਮੈਂ ਕਹਿਣਾ ਆ ਵੀ ਬਾਤ ਪਰਵਾਹ ਹੀ ਨਹੀਂ ਮੈਨੂੰ, ਤੇਰੇ ਹੁੰਦੇ ਪਰਵਾਹ ਨਹੀਂ ਹੈ।
ਮੈਂ ਨਾ ਵੀ ਚੜ੍ਹਦੀ ਕਲਾ।
ਠੀਕ ਨੀ ਗੱਲ?
ਮੈਂ ਸਾਲੇ ਮਹਾ ਹੁਣ
ਜਿੱਥੇ ਕੋਈ ਮੈਨੂੰ ਗੋਲੀ ਮਾਰਨਾ ਤੈਨੂੰ ਗਾਂਹ ਕਰ ਦੇਣਾ।
ਚੱਲ ਚੁੱਪ ਕਰ ਜਾ ਹੁਣ।
ਚੱਲ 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 ਚੱਲ। ਵਾਹਿ ਖਾਲਸਾ ਵਾਹਿ ਫਤਿਹ। ਵਧਾਈਆਂ ਭਾਈ ਤੁਹਾਨੂੰ ਭੂਆ ਜੀ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ, ਫੁੱਫੜ ਜੀ ਨੂੰ ਵੀ।
ਗੰਢ ਮਾਰ ਕੂਤੀ ਨੂੰ।
ਮੱਛੀ ਪਾ ਦੋ, ਮੱਛੀ ਪਾ ਦੋ।
ਜਾ ਚੱਲ ਜਾ, ਚੱਲ ਜਾ।
ਚਲੋ ਜੀ।
ਕਿਹਦੇ ਨਾਲ ਆਇਆ? ਤੇ ਮੰਮੀ?
ਲੈ ਕੇ ਨਹੀਂ ਆਇਆ।
ਰਾਜਾ ਪਾਤਾ ਯਾਰ, ਇੱਟ ਤੇ ਦਾ ਕਰਕੇ ਲਾਉਣੀ ਇੱਕ ਸਾਈਡ ਤੇ।
ਆ ਲਾਉਣੀ ਹਲੇ ਤੇ ਦੇ ਆ ਨਾ ਲੈਂਟਰ ਝਾੜਿਆ ਬਾਲੇ ਬੁੱਲੇ, ਅੱਜ ਮੈਂ ਸਾਰੀ ਤਹਿ ਲਾਈ।
ਅੱਛਾ ਅੱਛਾ, ਲੈ ਸਹੀ ਹੈ, ਸਹੀ ਹੈ, ਨਜ਼ਾਰੇ ਬਣਦੇ ਹੈ।
ਸਾਡੀ ਇੱਟ ਇਹ ਇੱਥੋਂ ਹੀ ਆਣੀ ਆ, ਲਿਆਉਣੀ ਨਹੀਂ ਪੈਣੀ।
ਸਬੂਤੀ ਨਿਕਲਣ ਦੀ ਇੱਟ ਆ ਤੇ ਬਸ ਠੀਕ ਹੈ।
ਸਾਰੀ ਆ ਵੇਖ, ਇੱਟ ਇੱਥੇ ਹੀ ਬੜੀ ਇੱਟ, ਇਹ ਚੋਂ ਹੀ ਮੈਂ ਇੱਟ ਹੋਣੀ ਸਾਰੀ ਆ ਜਾਣੀ ਆ।
ਤੇਰਾ ਡੈਡੀ ਕਹਿੰਦੇ ਰੋੜੇ ਆ, ਵਧੀਆ ਆ ਯਾਰ। ਹੂੰ ਹੂੰ ਸਹੀ ਹੈ।
ਇਹ ਸਾਡੀ ਇੱਟ ਭਾਵੇਂ ਤਾਂ ਵੱਧ ਨਹੀਂ ਲੱਗਦੀ, ਘੱਟ ਹੀ ਲੱਗੂਗੀ।
ਲੈ ਵੀ ਵਧਾਈਆਂ ਵੀ ਸਿੰਘ ਤੈਨੂੰ, ਵਧਾਈਆਂ,
ਬਹੁਤ ਬਹੁਤ
ਵਧਾਈਆਂ ਸਿੰਘ ਨੂੰ। ਸਿੰਘ ਦਾ ਲੈਂਟਰ ਪੈ ਰਿਹਾ, ਵਧਾਈਆਂ ਬਈ।
ਸਹੀ ਮੇਰੀ ਜਾਨੇ ਮੁੰਡੇ ਤੇ ਹੋਣਾ
ਸਿੰਘ ਤੈਨੂੰ ਕਲੈਬ ਕਰੂੰਗਾ, ਠੀਕ ਆ?
ਚੱਲ ਬਹੁਤ ਵਧੀਆ।
ਨਾ। ਹਲੇ ਮੈਂ ਲੈਂਟਰ ਪਤਾ ਕਿੱਦਾਂ ਪਾਉਣਾ ਸੀ? ਬਾਲਟੀਆਂ ਨਾਲ ਨਹੀਂ ਪਾਉਣਾ, ਨਾ ਮਸ਼ੀਨ ਨਾਲ ਪਾਉਣਾ।
ਹਾਂ,
ਇੱਕ ਵੱਡਾ ਹੋਣਾ ਟਰੱਕ, ਪੈਪ ਲਾ ਕੇ ਘੰਟੇ ਹੀ ਅੰਦਰ ਹੀ
ਆਹ ਟਰੱਕ ਆ, ਉਹ ਸਹੀ ਹੈਗਾ, ਸਿੱਧਾ ਪੈਪ ਲਾ ਕੇ, ਉਹ ਬਹੁਤ ਵਧੀਆ।
ਅੱਛਾ ਅੱਛਾ ਅੱਛਾ,
ਕੰਮ ਖਤਮ ਕਰ ਦੇਣਾ,
ਹਾਂ, ਉਹ ਸਭ ਤੋਂ ਵਧੀਆ ਯਾਰ।
ਆਹ ਬੜਾ ਵਧੀਆ, ਸਹੀ ਗੱਲ ਆ।
ਨਾ ਬੰਦਿਆਂ ਦੀ ਲੋੜ।
ਹਾਂ, ਉਹ ਬੜਾ ਵਧੀਆ ਕੰਮ ਹੈ।
ਉਹ ਭਰਾ ਬਾਲਟੀ ਦਾ ਪਤਾ ਕੀ ਕਿੰਨਾ ਗਿਆ ਸੀ? 9000 ਰੁਪਈਆ। ਤੇ ਮੈਂ ਕਿਹਾ ਹਲੇ ਚਾਹ ਪਾਣੀ ਮਿਲਣਾ ਚੱਲਣਾ
ਆਹੋ ਤੇ ਲੱਗਣੇ ਹੀ ਲੱਗਣੇ। ਚੱਲ ਭਰਾ, ਤੇ ਨਜ਼ਾਰੇ ਆ, ਤੇ ਆ ਨਜ਼ਾਰੇ ਵੱਜ ਗਏ ਆ, ਆਨੰਦ ਲੱਗ ਗਏ।
ਉੱਤੇ, ਇੱਧਰ ਇੱਥੇ ਹੀ ਪਾਉਣਾ, ਉੱਤੇ ਵੀ ਪਾਉਣਾ ਨਾ।
ਡਬਲ ਸਟੋਰੀ ਕਰਨਾ ਹੈ?
ਡਬਲ ਸਟੋਰੀ ਕਰ ਦੇਣੇ, ਦੋ ਰੂਮ ਉੱਤੇ ਪਾਉਣੇ ਆ,
ਨੀਂਦਾਂ ਉਡਾ ਦੋਗੇ ਫਿਰ, ਹੈ? ਦੁਸ਼ਮਣਾਂ ਦੀਆਂ ਨੀਂਦਾਂ ਉਡਾ ਦੋਗੇ ਫਿਰ?
ਆਹੋ।
ਦੋ ਰੂਮ ਉੱਤੇ ਪਾਉਣੇ ਆ।
ਪਹਿਲਾਂ ਪਹਿਲਾਂ ਦੱਸੋ, ਨੀਂਦਾਂ ਉਡਾਓਗੇ ਕਿ ਨਹੀਂ ਦੁਸ਼ਮਣਾਂ ਦੀਆਂ?
ਨੀਂਦਾ ਮੈਂ ਉੱਤੇ ਬੈਠਾ ਬਸ।
ਪਰਮਾਤਮਾ ਡਾਓ ਬਸ।
ਇਹ ਸਾਲ ਸੌਣ ਨਹੀਂ ਦੇਣਾ ਹੁਣ ਬਸ।
ਸੌਣ ਨਹੀਂ ਦੇਣਾ ਬਸ। ਕਰੋ ਚੈੱਕ ਤੁਸੀਂ। ਓਏ ਆ ਪਲਾਈ ਲਾ ਲਾ ਨਾ ਆ, ਇਹਨੂੰ ਕੱਲੀ ਤੋੜਨਾ ਯਾਰ। ਆ ਤੇ ਚੱਲ ਸਬੂਤਾ ਪੀਸ ਆ, ਇਹਨੂੰ ਪਲਾਈ ਨੂੰ ਤੇ ਲਾ ਲਾ ਯਾਰ।
ਓਏ ਤੈਨੂੰ ਨਹੀਂ ਪਤਾ ਲੈ, ਬੜਾ ਕੁਛ ਕਰਨਾ। ਇਹ ਵੀ ਤੇ ਮਾਰੀ ਵੀ ਕੰਧ ਢਾਉਣੀ ਆ।
ਚੱਲ ਢਾਲਿਓ, ਪਰ ਇਹ ਵੀ ਸਬੂਤੀਆਂ ਕੱਢਣੀਆਂ, ਖਰਾਬ ਨਾ ਕਰੀ ਵੀ ਚੰਗਾ।
ਹਾਂ, ਆ ਵੀ ਢਾਉਣੀ ਆ।
ਹਾਂ, ਕੋਈ ਕੱਪੜੇ ਲੈਣ ਗਏ ਆ?
ਆ ਵੀ।
ਕੱਪੜੇ ਲੈਣ ਗਏ ਆ।
ਹਾਂਜੀ,
ਤੂੰ ਨਹੀਂ ਨਾਲ ਗਿਆ? ਤੂੰ ਨਹੀਂ ਗਿਆ ਨਾਲ? ਕਿਉਂ? ਤੈਨੂੰ ਫੜਿਆ ਨਹੀਂ ਆ?
ਮੰਮਾ ਮੈਨੂੰ ਛੱਡ ਕੇ ਚਲ ਗਏ।
ਅੱਛਾ, ਲੈ ਤੈਨੂੰ ਛੱਡ ਗਏ ਤੇ ਲੈ।
ਚੱਲ ਪਏ ਹੁਣ ਖਾਪੜ ਖੇੜੀ ਤੋਂ ਆਪਾਂ, ਤੇ ਰਸਤੇ ਵਿੱਚ ਸੰਦੀਪ ਲਈ ਸ਼ਾਪਿੰਗ ਕਰਨ, ਉਹਨੂੰ ਉੱਥੋਂ ਲੈ ਲੈਣੇ ਨਾਲ। ਮੇਰੇ ਸੁਣਾ ਛਿਆਟੇ ਵਾਲੇ ਬਾਜ਼ਾਰ ਕਹਿੰਦੀ ਅਸੀਂ ਆ ਗਏ ਆ, ਮੈਨੂੰ ਦੱਸਣ ਦੀ ਅੱਗੇ ਇਸੇ ਲੱਗ ਗਈ ਆ।
ਹੂੰ।
ਆਪਾਂ ਨੂੰ ਉਧਰ ਹੁਣ ਜਾਣ ਦੀ ਲੋੜ ਹੀ ਨਹੀਂ ਜਿੱਧਰ ਉਹ ਪਤਾ ਨਹੀਂ ਕਿਹੜਾ ਬਾਜ਼ਾਰ ਹੀ ਅੱਗੇ ਉਧਰ ਪਰਾਂ। ਹਰਗੁਣ ਵੀ ਕਹਿਣ ਡਈ ਆ, ਕੀ ਆ ਮੰਮੀ ਦੀ ਯਾਦ ਆਉਂਦੀ ਆ? ਕਿੰਨੀ ਕੁ
ਉਹ ਮਾਤਾ ਨੂੰ ਤੇ ਮਹੀਨਾ ਹੋ ਗਿਆ ਗਈ ਨੂੰ ਕਿ।
ਵੇਖੀ ਵੇਖੀ, ਕਿੰਨੀ ਕੁ ਆਉਂਦੀ ਆ?
ਪੂਰੀ ਵੱਡੀ।
ਪੂਰੀ ਵੱਡੀ।
ਪੂਰੀ ਵੱਡੀ ਯਾਦ ਆਉਂਦੀ।
ਹਾਂ। ਬਟਾਲੇ ਪਹੁੰਚ ਗਏ ਆ। ਮੀਨੂ ਦੀਦੀ ਨੂੰ ਮੀਨੂ ਦੀਦੀ ਦੇ ਘਰੇ ਤਾਰਤਾ ਸੀ ਤੇ ਆ ਜੇ ਮਗਰ ਬੈਠੀ ਸੰਦੀਪ। ਲੈ ਲਿਆ ਸੂਟ ਤੇ ਐ ਖੁਸ਼ ਆ ਹੁਣ। ਅਸਲ ਦੇ ਵਿੱਚ ਨਾ ਹਰਗੁਣ ਦਾ ਲਿਆਉਣਾ ਸੀ ਸੂਟ, ਉਹ ਵੀ ਲੈਣ ਦਾ ਆ। ਜੁੱਤੀ ਰਹਿ ਗਈ ਹਰਗੁਣ ਦੀ, ਬਸ ਹੁਣ ਇੱਥੋਂ ਲੈ ਲਾਂ ਕੱਲ ਨੂੰ ਬਟਾਲੇ ਯਾਰ। ਓਕੇ ਰਿਪੋਰਟ ਜੇ ਕੰਮ ਤੇ ਆ ਵੀ ਵੱਧੀ ਇਹਨੇ।
ਆ ਚਿੱਟੀ ਨਹੀਂ ਮੇਰੇ, ਕਰੀਮ ਕਲਰ ਵਾ।
ਇਹਨੂੰ ਅਸੀਂ ਚਿੱਟੀ ਗਿਣਦੇ ਵੀਰ, ਕਰੀਮ ਕਰੂਮ ਦੇ ਬਾਅਦ ਚ ਚੱਲੇ, ਪਹਿਲਾਂ ਰੰਗ ਗਿਣਤੀ ਦੇ 12 ਸੀ ਕਿ ਨਹੀਂ?
ਆਹੋ,
ਹੁਣ ਤੇ ਮਸਟਰਡ ਆ ਗਿਆ ਵਾ, ਹੁਣ ਬੇਬੀ ਪਿੰਕ ਆ ਗਿਆ, ਮਹਿਰੂਨ ਤੇ ਇੱਕ ਮਜੰਟਾ।
ਮਸਟਰਡ ਵੀ ਆ ਗਿਆ ਉਹਦੇ, ਮੈਰੂਨ, ਮਜੈਂਟਾ।
ਹਾਂ,
ਗੁਰੂ ਬਹੁਤੇ ਕਲਰ ਆਏ ਨਾ ਨਵੇਂ।
ਬਹੁਤ ਕਲਰ ਆ ਗਏ ਕਿ ਨਹੀਂ? ਵਾਈਨ
ਆਹ ਵਾਈਨ ਕਿਹੜੀ ਹੋਈ, ਕਿਹੜੀ ਕਲਰ ਹੈ?
ਵਾਈਨ, ਚੂਹੇ ਰੰਗਾ, ਜੋਗੀਆ ਜੋਗੀਆ,
ਆ ਚੂਹੇ ਰੰਗਾ। ਯੋ ਆ ਜੋਗੀਆ, ਜੋਗੀਆ, ਜੋਗੀਆ ਕਿੱਥੋਂ ਨਾ ਚੂਹੇ ਰੰਗਾ।
ਚੂਹੇ ਰੰਗਾ ਵੀ ਹੈਗਾ ਵੀਰ ਆਹ ਕਲਰ, ਚੂਹੇ ਰੰਗਾ ਜਿਹੜੇ ਤੂੰ ਕਮੀਜ਼ ਪਾਈ ਆ।
ਆ ਚੂਹੇ ਰੰਗਾ, ਉਹ ਨਹੀਂ ਵੀਰ, ਕਾਫੀ ਕਲਰ ਆ ਇਹ।
ਮਾਊਸ। ਆਹੋ ਚੱਲ ਕਾਫੀ ਉਦਾਂ ਸਿੱਧਾ ਗੱਲ ਕਰ ਵੀ ਕੋਕੋ ਕੋਲਾ, Coca Cola ਵਾ main, Coca Cola main ਆ।
ਉਹ ਆ Coca Cola, Coca Cola, Coca Cola. ਗੁਰੂਆ ਕਿੱਥੋਂ ਰੰਗ ਯਾਦ ਕੀਤੇ ਈ?
ਇਹ ਸਹੀ ਗੱਲ ਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿੱਥੋਂ ਆਏ ਜੇ?
ਵਾਹਿਗੁਰੂ ਖਾਲਸਾ। ਦੁਕਾਨ ਤੋਂ, ਸਲੂਨ ਤੋਂ।
ਬੰਦ ਕਰੇ ਚਾਬੀ। ਸੱਚ ਚਾਬੀਆਂ ਇਹਦੇ ਵਿੱਚ ਰੱਖ ਦੇਣੀਆਂ ਸਕੂਟਰੀ 'ਚ, ਵਿੱਚੋਂ ਕੱਢ ਦਿਓ, ਕਿਉਂਕਿ ਸਵੇਰੇ ਫਿਰ ਮੈਂ ਜਾਣਾ ਨਹੀਂ ਮੁੜ ਕੇ, ਮੁੜ ਕੇ ਘਰੇ ਰਹਿ ਜਾਣੀਆਂ ਨਹੀਂ ਤੇ। ਯਾਰ ਸਕੂਟਰੀ ਸਲਫ ਨੂੰ ਪਤਾ ਨਹੀਂ ਕੀ ਹੋ ਗਿਆ, ਚੰਗੀ ਭਲੀ ਅੰਦਰ ਲਾਈ, ਮੁੜ ਕੇ ਸਵੇਰੇ ਚੱਲੀ ਨਹੀਂ, ਜਿੱਦਾਂ ਚੂਹੇ ਨੇ ਟੁੱਕਤੀ ਸਲਫ ਜਿੱਦਾਂ। ਇਹਦੀ ਦਵਾਈ ਲੈਣ ਵਾਸਤੇ ਆਏ ਆ, ਸੌਰੀ ਲੱਲੀ ਹੈ ਦਵਾਈ, ਉਹਨਾਂ ਨੂੰ ਘਰੇ ਜਾ ਰਹੇ ਆ। ਕਹਿੰਦੀ ਮੈਂ ਖਲੋਣਾ, ਤੁਸੀਂ ਆਖਣਾ ਇਹਨੂੰ ਭਾਇਆ ਕਿਉਂ ਨਹੀਂ ਆ, ਰੋਈ ਜਾਂਦੀ, ਕਹਿੰਦੀ ਮੈਂ ਖਲੋ ਕੇ ਜਾਣਾ ਹੈ। ਹਵਾ ਤੇ ਠੰਡ ਤੇ ਵੱਧ ਗਈ ਐ ਉਦਾਂ, ਉਹ ਕਹਿੰਦੀ ਨਹੀਂ ਖਲੋ ਕੇ ਜਾਣਾ ਮੋਟਰਸਾਈਕਲ ਤੇ। ਕਿੱਥੋਂ ਆਏ ਆਪਾਂ? ਹੈਂ,
ਅੰਕਲ ਕੋ।
ਅੰਕਲ ਕੋਲੋਂ? ਕਿਹੜੇ ਅੰਕਲ ਕੋਲ?
ਡਾਕਟਰ ਤੋਂ।
ਡਾਕਟਰ ਕੋ।
ਹਾਂ, ਤੇਰਾ ਬਾਹਰੋਂ ਮਾਰ ਰਹੇ, ਅਸੀਂ ਆਪ ਬੂਹਾ ਖੜਕਾਈ ਜਾਣ ਡੇ। ਡੈਡੀ ਤੇ ਮੰਮੀ ਡੇ ਆ ਮੂੰਗਫਲੀ ਖਾਣ। ਅੱਜ ਨਹੀਂ ਖਾਣ ਦੇ ਬੈੱਡ ਤੇ ਹੈਂ?
ਚੱਕਰ ਲੱਗਦਾ ਹੈ।
ਏਦਾਂ ਰੈਸਪੀਆਂ ਡੇ ਦੇਖਣ, ਜਿੱਦਾਂ ਇਹਨਾਂ ਸਵੇਰੇ ਸਾਰੀਆਂ ਬਣਾਉਣੀਆਂ ਵਾ। ਅਚਾਰ ਮੈਂ ਵੇਖਣਾ ਕਿ ਬੜਾ ਸੋਹਣਾ ਪਾਉਣ ਦੀ ਅਚਾਰ ਇਹ। ਹੂੰ, ਮੈਨੂੰ ਤੇ ਆਪ ਨੀ ਪਤਾ, ਮੈਂ ਤੁਹਾਨੂੰ ਪੁੱਛਣ ਡਿਆ। ਇਹ ਨਿਊਡਲ ਜਿਹੇ ਬਣਾਉਣ ਦੀ ਆ, ਅਚਾਰ ਦੀ ਮੈਂ ਗੱਲ ਕਰਨ ਡਿਆ। ਸੇਵੀਆਂ ਦੀ ਸਬਜ਼ੀ ਹਨਾ, ਨਿਊਡਲ ਥੋੜੀ ਆ।
ਲੋਕੀ ਖਾਈ
ਲੋ ਸੇਵੀਆਂ ਕਹਿਣ ਡਈ, ਸੇਵੀਆਂ
ਲੋਕੀ ਖਾਈ
ਆਟੇ ਦੇ ਨਿਊਡਲ ਬਣਾਏ ਆ।
ਓਹੋ, ਲੋਕੀ ਖਾਈ ਜਾਣੀਆਂ।
ਗਈਆਂ ਆਪਣੀਆਂ ਕੱਢ ਖਾਧੀਆਂ, ਮੈਨੂੰ ਕੱਢ ਕੇ ਤੇ ਦੇਤੀਆਂ ਵਿਚਾਰੀ ਨੇ, ਮਾਂ ਮੇਰੀ ਨੇ।